ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਕਲਿਆਣ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਮਹਾਰਾਜ ਜੀ ਦਾ ਸ਼ਲੋਕ ਆਉਂਦਾ, ਇਸ ਦੀ ਸੰਥਿਆ ਆਪਾਂ ਕਰਨੀ ਹੈ, ਕਿਉਂਕਿ ਆਪ ਜੀ ਨੂੰ ਪਤਾ ਹੈ ਕਿ ਆਪਾਂ ਗੁਰਬਾਣੀ ਦੇ ਜਿਹੜੇ ਮਹਿੰਗੇ ਸ਼ਬਦ ਨੇ, ਕਠਿਨ ਸ਼ਬਦ ਨੇ, ਉਸ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ। ਤੇ ਜਿੰਨੇ ਵੀ ਪਹਿਲਾਂ ਸ਼ਲੋਕ ਸ਼ਲੋਕਾਂ ਦੀ ਸੰਥਿਆ ਕੀਤੀ ਹੈ ਮਹਿੰਗੇ ਸ਼ਬਦਾਂ ਦੀ, ਉਹ ਸਾਰੇ ਹੀ YouTube ਦੀ ਪਲੇਲਿਸਟ ਦੇ ਵਿੱਚ ਪਏ ਹੋਏ ਨੇ। ਭੱਟਾਂ ਦੇ ਸਵਈਏ, ਸਹਿਸਕ੍ਰਿਤੀ ਗਾਥਾ, ਰਾਮਕਲੀ ਸੱਦ, ਪੰਜ ਬਾਣੀਆਂ, ਨਿਤਨੇਮ, ਸਾਰੀ ਸੰਥਿਆ ਉੱਤੇ ਪਈ ਹੈ। ਸ਼ੁਰੂ ਹੁੰਦਾ ਹੈ ਕਲਿਆਣ ਮਹੱਲਾ ਚੌਥਾ। ਕਲਿਆਣ ਮਹੱਲਾ ਚੌਥਾ। ਮੇਰੇ ਮਨ ਜਪ ਹਰ ਗੁਣ, ਗੁਣ ਤੇ ਆਣ ਕੇ ਵਿਸਰਾਮ ਲਾਉਣਾ, ਧਿਆਨ ਰੱਖਣਾ, ਗੁਣ ਨਹੀਂ ਕਹਿ ਦੇਣਾ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ। ਮੇਰੇ ਮਨ ਜਪ ਹਰ ਗੁਣ ਅਕਥ ਸੁਨਥਈ, ਸੁਨਥਈ, ਇਹਨੂੰ ਜਿਹੜਾ ਥੱਥਾ ਤੇ ਈੜੀ ਬਿਹਾਰੀ ਹੈ, ਇਹ ਸੰਬੰਧਕ ਉਚਾਰਨ ਕਰਨੀ ਹੈ। ਸੁਨਥਈ, ਸੁਨਥਈ ਪਾਠ ਪੜ੍ਹਨਾ ਹੈ, ਸੁਨੱਥਈ ਨਹੀਂ ਪੜ੍ਹਨਾ ਇਹਨੂੰ। ਸੁਨਥਈ, ਇਹ ਜਿਹੜਾ ਥੱਥਾ ਈੜੀ ਬਿਹਾਰੀ, ਇਹ ਸੰਬੰਧਕ ਲਾਉਣੇ ਨੇ ਸ਼ਬਦ, ਜਿੱਥੇ ਵੀ ਆਉਣਗੇ ਆਪਾਂ ਉਸ ਦੀ ਸੰਥਿਆ ਧਿਆਨ ਦੇ ਨਾਲ ਸਰਵਣ ਕਰਨੀ ਹੈ। ਧਰਮ ਅਰਥ ਸਭ ਕਾਮ ਮੋਖ ਹੈ, ਹੈ ਤੇ ਵਿਸਰਾਮ ਲਾਉਣਾ ਹੈ। ਧਰਮ ਅਰਥ ਸਭ ਕਾਮ ਮੋਖ ਹੈ। ਜਨ ਪੀਛੈ, ਜਨ ਪਿੱਛੇ ਨਹੀਂ ਪੜ੍ਹਨਾ, ਇੱਥੇ ਬਿਹਾਰੀ ਲੱਗੀ ਪੱਪੇ ਨੂੰ। ਜਨ ਪੀਛੈ ਲੱਗ ਫਿਰ ਥਈ, ਫੱਫੇ ਸਿਹਾਰੀ ਤੇ ਰਾਰਾ, ਫਿਰ ਫਿਰ ਪੜ੍ਹ ਕੇ ਥਈ ਫਿਰ ਪੜ੍ਹਨਾ, ਫਿਰ ਅੱਤੇ ਹੀ ਨਹੀਂ ਪੜ੍ਹਨਾ ਇਹਨੂੰ, ਕਿ ਫੱਫਾ ਸੰਬੰਧਕ ਨਹੀਂ ਲਾਉਣਾ, ਫੱਫਾ ਰਾਰਾ ਅੱਡ ਕਰਨਾ, ਥੱਥਾ ਈੜੀ ਬਿਹਾਰੀ ਅੱਡ ਕਰਨਾ, ਫਿਰ ਥਈ। ਇਕੱਠਾ ਪਾਠ ਹੈ, ਇਕੱਠਾ ਹੀ ਪੜ੍ਹਨਾ, ਪਰ ਤੁਹਾਨੂੰ ਦੱਸਣ ਵਾਸਤੇ ਸੰਬੰਧਕ ਲਾ ਕੇ ਦੱਸਦੇ ਹਾਂ ਕਿ ਜਿਹੜਾ ਥੱਥਾ ਈੜੀ ਬਿਹਾਰੀ ਵੱਖਰਾ ਹੈ, ਫੱਫੇ ਸਿਹਾਰੀ ਰਾਰਾ ਫਿਰ ਥਈ, ਇਸ ਤਰ੍ਹਾਂ ਪੜ੍ਹਨਾ ਹੈ। ਕਈ ਸੰਗਤਾਂ ਪੜ੍ਹ ਜਾਂਦੀਆਂ ਫੇ ਰੱਥਈ, ਫੇਰ ਰੱਥਈ, ਇਸ ਤਰ੍ਹਾਂ ਨਹੀਂ ਪੜ੍ਹਨਾ। ਤਾਂ ਤੁਹਾਨੂੰ ਮਤਲਬ ਵੱਖਰਾ ਕਰਕੇ ਦੱਸਦੇ ਹਾਂ ਕਿ ਸਮਝ ਲੱਗ ਗਏ ਜੇ ਕਿ ਰਾਰਾ ਇਸ ਪਾਸੇ ਲਾਉਣਾ ਹੈ ਜਾਂ ਇਸ ਪਾਸੇ ਲਾਉਣਾ ਹੈ। ਫਿਰ ਥਈ, ਇਹਨੂੰ ਇਹ ਫਿਰ ਥਈ ਇਸ ਤਰ੍ਹਾਂ ਪੜ੍ਹਨਾ ਹੈ। ਰਹਾਉ। ਸੋ ਹਰ ਹਰ ਨਾਮ ਧਿਆਵੈ ਹਰ ਜਨ, ਧਿਆਵੇ ਤੇ ਧਿਆਨ ਰੱਖਣਾ ਸੰਗਤ ਜੀ, ਇੱਥੇ ਦਲਾਵਾਂ ਲੱਗੀਆਂ, ਧਿਆਵੇ ਨਹੀਂ ਪੜ੍ਹਨਾ, ਧਿਆਵੈ ਹਰ ਜਨ, ਜਨ ਤੇ ਵਿਸਰਾਮ ਲਾਉਣਾ। ਜਿਸ ਬੜਭਾਗ ਮੱਥਈ, ਮੱਥਈ ਇੱਥੇ ਅਧਕ ਲਾ ਕੇ ਉਚਾਰਨ ਹੋਵੇਗਾ, ਇਹਨੂੰ ਮੰਮੇ ਉੱਤੇ ਅਧਕ ਲਾਉਣਾ ਹੈ। ਮੱਥਈ, ਮੱਥਈ ਇਸ ਤਰ੍ਹਾਂ ਪੜ੍ਹਨਾ। ਜਿਹੜਾ ਮੰਮਾ ਹੈ ਇਹ ਵੱਖਰਾ ਕਰਨਾ ਹੈ, ਸੰਬੰਧਕ ਪੜ੍ਹਨਾ ਹੈ ਮੰਮਾ, ਤੇ ਥੱਥਾ ਈੜੀ ਬਿਹਾਰੀ ਇਹ ਵੱਖਰਾ ਹੈ। ਮੱਥਈ, ਮੱਥਈ ਇਸ ਤਰ੍ਹਾਂ ਪੜ੍ਹਨਾ, ਮੱਥ ਈ ਨਹੀਂ ਪੜ੍ਹਨਾ, ਜੇ ਆਪਾਂ ਮੰਮਾ ਅੱਡ ਨਹੀਂ ਕਰਦੇ, ਵੱਖਰਾ ਨਹੀਂ ਕਰਦੇ, ਸੰਬੰਧਕ ਲਾ ਕੇ ਨਹੀਂ ਪੜ੍ਹਦੇ, ਫਿਰ ਇਹ ਬਣਦਾ ਹੈ ਮੱਥ ਈ, ਮੱਥ ਹੀ ਨਹੀਂ ਪੜ੍ਹਨਾ, ਮਥਈ, ਮਥਈ, ਮੰਮਾ ਵੱਖਰਾ ਕਰਕੇ ਥੱਥਾ ਈੜੀ ਬਿਹਾਰੀ ਥਈ ਕਹਿ ਕੇ ਮਥਈ। ਜਹ ਦਰਗਹਿ ਪ੍ਰਭ ਲੇਖਾ ਮਾਗੈ, ਇੱਥੇ ਵਿਸਰਾਮ ਲਾਉਣਾ, ਮਾਗੈ ਮੰਮੇ ਕੰਨਾ ਗੱਗੇ ਦਲਾਵਾਂ ਮੰਗੈ। ਕਈ ਸੰਗਤਾਂ ਇੱਥੇ ਬਿੰਦੀ ਲਾ ਕੇ ਉਚਾਰਨ ਕਰਦੀਆਂ, ਬਿੰਦੀ ਲਾ ਕੇ ਵੀ ਉਚਾਰਨ ਹੋ ਸਕਦਾ, ਪਰ ਜਿੱਥੇ ਬਿੰਦੀ ਨਹੀਂ ਲੱਗੀ ਉੱਥੇ ਨਾ ਹੀ ਲਾਓ। ਐਵੇਂ ਥਾਂ ਥਾਂ ਬਿੰਦੀਆਂ ਲਾਉਣਾ ਕੋਈ ਤੁਕ ਨਹੀਂ ਹੈ, ਕਿਉਂਕਿ ਜਦੋਂ ਇਹਦੇ ਅਰਥ ਕਰਾਂਗੇ ਆਪਾਂ ਸੰਗਤ ਜੀ, ਸੰਗਤ ਦੇ ਵਿੱਚ ਜਾਂ ਕਥਾ ਵਾਚਕ ਕੋਈ ਅਰਥ ਕਰੇਗਾ, ਉਦੋਂ ਬਿੰਦੀ ਲਾ ਕੇ ਹੀ ਉਚਾਰਨ ਹੋਵੇਗਾ। ਇਸ ਦਾ ਅਰਥ ਬਿੰਦੀ ਲਾ ਕੇ ਦੱਸਿਆ ਜਾਵੇਗਾ ਕਿ ਜਦੋਂ ਲੇਖਾ ਮੰਗਿਆ ਜਾਵੇਗਾ। ਫਿਰ ਜਦੋਂ ਆਪਾਂ ਗੁਰਬਾਣੀ ਦਾ ਉਚਾਰਨ ਕਰਨਾ ਉਦੋਂ ਬਿੰਦੀ ਤੋਂ ਰਹਿਤ ਪੜ੍ਹਨਾ। ਜੈ ਦਰਗਹਿ ਪ੍ਰਭ ਲੇਖਾ ਮੰਗੈ ਤਹ ਛੁੱਟੈ, ਛੱਛੇ ਔਂਕੜੇ ਧਿਆਨ ਰੱਖਣਾ, ਛੂਟੈ ਨਹੀਂ ਕਹਿ ਦੇਣਾ, ਤੇ ਇੱਕ ਦਲਾਵਾਂ ਲੱਗੀਆਂ ਟੈਂਕ, ਇਹਨੂੰ ਧਿਆਨ ਰੱਖਣਾ, ਛੁੱਟੈ। ਛੁੱਟੈ ਨਾਮ ਧਿਆਏ ਥਈ, ਧਿਆਏ ਧੱਦੇ ਸਿਹਾਰੀ ਐੜੇ ਕੰਨਾ ਈੜੀ ਸਿਹਾਰੀ, ਧਿਆਏ ਕਹਿ ਕੇ ਥੱਥਾ ਈੜੀ ਬਿਹਾਰੀ ਥਈ ਬਾਅਦ ਚ ਕਹਿਣਾ, ਧਿਆਏ ਥਈ, ਧਿਆਏ ਥਈ। ਹਮਰੇ ਦੋਖ ਬਹੁ ਜਨਮ ਜਨਮ ਕੇ, ਕੇ ਤੇ ਆਣ ਕੇ ਰੁਕਣਾ ਸੰਗਤ ਜੀ, ਇੱਥੇ ਵਿਸਰਾਮ ਹੈ। ਹਮਰੇ ਦੋਖ ਬਹੁ ਜਨਮ ਜਨਮ ਕੇ, ਦੁੱਖ ਹਉਮੈ ਮੈਲ ਲਗ ਥਈ। ਲਗ ਲੱਲਾ ਤੇ ਗੱਗਾ ਇਹ ਵੱਖਰਾ ਪੜ੍ਹਨਾ, ਸੰਬੰਧਕ ਪੜ੍ਹਨਾ, ਤੇ ਥੱਥਾ ਈੜੀ ਬਿਹਾਰੀ ਥਈ, ਥਈ ਵੱਖਰਾ ਪੜ੍ਹਨਾ। ਹਉਮੈ ਮੈਲ ਲਗ ਥਈ, ਲਗ ਥਈ। ਗੁਰ ਧਾਰ ਕਿਰਪਾ ਹਰ ਜਲ ਨਾਵਾਏ, ਕਿਰਪਾ ਪੈਰ ਵਿੱਚ ਰਾਰਾ ਜਲਦੀ ਦੇ ਨਾਲ ਪੜ੍ਹਨਾ, ਕਿਰਪਾ ਹਰ ਜਲ ਨਾਵਾਏ, ਇਹਨੂੰ ਭਾਰਾ ਪੜ੍ਹਨਾ ਹਲੰਤ ਲਾ ਕੇ, ਮਤਲਬ ਇੱਥੇ ਨਹਾਉਣ ਦਾ ਅਰਥ ਹੈ, ਤੇ ਇਹਨੂੰ ਪੜ੍ਹਨਾ ਨਾਵਾਏ। ਜਦੋਂ ਭਾਰਾ ਪੜਾਂਗੇ ਤੇ ਅਰਥ ਆਪੇ ਬਦਲ ਜਾਵੇਗਾ। ਜਦੋਂ ਆਪਾਂ ਨਾਵਾਏ ਕਵਾਂਗੇ, ਨਾਵਾਏ ਦਾ ਅਰਥ ਬਣਦਾ ਨਾਮ, ਤੇ ਜੇ ਆਪਾਂ ਨੂੰ ਭਾਰਾ ਕਰਕੇ ਪੜਾਂਗੇ ਤੇ ਅਰਥ ਬਣ ਜਾਏਗਾ ਨਾਵਾਏ। ਗੁਰ ਧਾਰ ਕਿਰਪਾ ਹਰ ਜਲ ਨਾਵਾਏ, ਇੱਥੇ ਵਿਸਰਾਮ ਲਾਉਣਾ ਹੈ। ਸਭ ਕਿਲਬਿਖ ਪਾਪ ਗਥਈ, ਗਥਈ ਗੱਗਾ ਜਿਹੜਾ ਇਹ ਸੰਗਤ ਜੀ ਇਹ ਸੰਬੰਧਕ ਕਰਨਾ, ਵੱਖਰਾ ਕਰਨਾ, ਥੱਥਾ ਈੜੀ ਬਿਹਾਰੀ ਵੱਖਰੀ ਕਰਨੀ ਹੈ, ਪੜ੍ਹਨਾ ਇਕੱਠਾ ਹੈ, ਸਮਝਣ ਵਾਸਤੇ ਤੁਹਾਨੂੰ ਇਹਨੂੰ ਵੱਖਰਾ ਕਰਨਾ ਪਵੇਗਾ। ਜਦੋਂ ਆਪਾਂ ਪੜ੍ਹਾਂਗੇ ਇਸ ਦਾ ਗਥਈ, ਗ ਗੱਗਾ ਮੁਕਤਾ ਗ ਥਈ, ਤੇ ਜੇ ਆਪਾਂ ਵੱਖਰਾ ਨਹੀਂ ਕਰਦੇ, ਕਈਆਂ ਦੀ ਸੋਚ ਹੋਵੇਗੀ ਕਿ ਇਕੱਠਾ ਲਿਖਿਆ ਵੱਖਰਾ ਕਿਵੇਂ ਕਰਾਂਗੇ। ਜੇ ਆਪਾਂ ਸੋਚ ਇਕੱਠਾ ਪੜ੍ਹਦੇ ਫਿਰ ਬਣਦਾ ਗੱਥਈ, ਗੱਥਈ ਨਹੀਂ ਪੜ੍ਹਨਾ ਇਹਨੂੰ, ਗੱਗਾ ਵੱਖਰਾ ਕਰਕੇ ਮਤਲਬ ਸੰਬੰਧਕ ਲਾ ਕੇ ਪੜ੍ਹਨ ਗਥਈ, ਗਥਈ ਪਾਠ ਪੜ੍ਹਨਾ ਇਹਨੂੰ, ਗਥਈ।
ਗਥਈ। ਜਨ ਕੈ ਰਿੱਧ ਅੰਤਰ ਪ੍ਰਭ ਸੁਆਮੀ, ਕੈ ਤੇ ਵਿਸਰਾਮ ਹੈ, ਉਹ ਕੈ ਤੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਜਨ ਕੈ ਰਿੱਧ ਅੰਤਰ ਪ੍ਰਭ ਸੁਆਮੀ, ਇੱਥੇ ਵਿਸਰਾਮ ਲਾਉਣਾ ਸੁਆਮੀ ਤੇ। ਜਨ ਹਰ ਹਰ ਨਾਮ ਭਜ ਥਈ, ਭਜ ਥਈ, ਭਜ ਥਈ ਜਿਹੜਾ ਸਾਧ ਸੰਗਤ ਜੀ ਸ਼ਬਦ ਹੈ, ਭੱਬਾ ਤੇ ਜੱਜਾ ਇਹ ਵੱਖਰਾ ਹੈ, ਥੱਥਾ ਈੜੀ ਬਿਹਾਰੀ ਇਹ ਵੱਖਰੀ ਹੈ। ਪੜ੍ਹਨ ਵਾਸਤੇ ਸੰਬੰਧਕ ਲਾ ਕੇ ਉਚਾਰਨ ਕਰਨਾ, ਭਜ ਥਈ, ਭਜ ਥਈ। ਜਹ ਅੰਤੀ ਔਸਰ ਆਏ ਬਨਤ ਹੈ, ਹੈ ਤੇ ਵਿਸਰਾਮ ਹੈ ਤੇ ਨੰਨੇ ਦੀ ਆਵਾਜ਼ ਉਚਾਰਨ ਕਰਨੀ, ਬਨਤ, ਬਨਤ ਹੈ। ਤਹ ਰਾਖੈ ਨਾਮ ਸਾਥਈ, ਸਾਥਈ ਇਕੱਠਾ ਹੀ ਪੜ੍ਹਨਾ ਇਸ ਦਾ ਉਚਾਰਨ, ਸੱਸੇ ਕੰਨਾ, ਸਾਥ ਈ ਨਹੀਂ ਪੜ੍ਹਨਾ, ਸਾਥ ਹੀ, ਸਾਥਈ, ਸਾਥਈ ਇਕੱਠਾ ਹੀ ਪੜ੍ਹ ਦੇਣਾ। ਰਾਖੈ ਨਾਮ ਸਾਥਈ। ਜਨ ਤੇਰਾ ਜਸ ਗਾਵੈ ਹਰ ਹਰ ਪ੍ਰਭ ਹਰ ਜਪਿਓ, ਜਪਿਓ ਸੰਗਤ ਜੀ ਇੱਥੇ ਇਸ ਦਾ ਮੂੰਹ ਖੁੱਲ੍ਹਾ ਹੋਇਆ, ਇਹ ਧਿਆਨ ਰੱਖਣਾ, ਊੜੇ ਦਾ ਮੂੰਹ ਖੁੱਲ੍ਹਾ, ਜਪਿਓ ਤੇ ਪ੍ਰਭ ਤੇ ਆਣ ਕੇ ਵਿਸਰਾਮ ਲਾਉਣਾ ਤੁਸੀਂ। ਜਨ ਤੇਰਾ ਜਸ ਗਾਵੈ ਹਰ ਹਰ ਪ੍ਰਭ ਹਰ ਜਪਿਓ ਜਗੰ ਨਥਈ। ਹੁਣ ਇੱਥੇ ਜੱਜਾ ਤੇ ਗੱਗੇ ਟਿੱਪੀ ਆ, ਇਹ ਵੱਖਰਾ ਕਰ ਦੇਣਾ। ਨੰਨਾ ਥੱਥਾ ਈੜੀ ਬਿਹਾਰੀ ਇਹ ਵੱਖਰੀ ਕਰ ਦੇਣੀ, ਨਥਈ। ਜਗੰ, ਜਦ ਜਗੰ ਪੜਾਂਗੇ ਤੇ ਇੱਥੇ ਅਧਕ ਲੱਗੇਗਾ, ਜਗੰ ਨਥਈ ਇਸ ਤਰ੍ਹਾਂ ਪੜ੍ਹਨਾ, ਜਗੰ ਨਥਈ ਇਕੱਠਾ ਪੜ੍ਹ ਦੇਣਾ ਸੰਗਤ ਜੀ, ਪਰ ਤੁਹਾਨੂੰ ਦੱਸਣ ਵਾਸਤੇ ਸਮਝਾਉਣ ਵਾਸਤੇ ਵੱਖਰਾ ਕਰਕੇ ਦੱਸਦੇ ਹਾਂ ਕਿ ਇਸ ਦਾ ਉਚਾਰਨ ਕਿਵੇਂ, ਪੜ੍ਹਨਾ ਇਕੱਠਾ ਹੀ ਹੈ। ਜਗੰ ਨਥਈ ਇਸ ਤਰ੍ਹਾਂ ਪੜ੍ਹਨਾ, ਜਗੰ ਨਥਈ। ਜਨ ਨਾਨਕ ਕੇ ਪ੍ਰਭ ਰਾਖੇ ਸੁਆਮੀ, ਸੁਆਮੀ ਤੇ ਆਣ ਕੇ ਵਿਸਰਾਮ ਲਾਉਣਾ ਹੈ। ਹਮ ਪਾਥਰ ਰੱਖ ਬੁੱਢ ਥਈ, ਬੱਬੇ ਔਂਕੜ ਤੇ ਅੱਗੇ ਡੱਡਾ ਹੈ, ਉੱਤੇ ਅਧਕ ਕੱਸ ਕੇ ਬੋਲਣਾ ਇਹਨੂੰ, ਅਧਕ ਲਾ ਕੇ ਬੁੱਢ ਥਈ, ਬੁੱਢ ਥਈ ਪਾਠ ਉਚਾਰਨ ਕਰਨਾ ਹੈ। ਜਨ ਨਾਨਕ ਕੇ ਪ੍ਰਭ ਰਾਖੇ ਸੁਆਮੀ ਹਮ ਪਾਥਰ ਰੱਖ ਬੁੱਢ ਥਈ। ਸੋ ਸੰਗਤ ਜੀ ਆਪਾਂ ਇਸ ਸ਼ਲੋਕ ਦੀ ਸੰਥਿਆ ਸਰਵਣ ਕੀਤੀ ਹੈ। ਇਹ ਸ਼ਲੋਕ ਜਿਹੜਾ ਹੈ ਤੇਰਾਂ ਸੌ ਵੀਹ ਅੰਗ ਤੇ ਆਉਂਦਾ ਹੈ, ਤੇਰਾਂ ਸੌ ਵੀਹ ਅੰਗ ਤੇ ਕਲਿਆਣ ਰਾਗ ਦੇ ਵਿੱਚ। ਤੇ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਹੋਰ ਵੀ ਸੰਗਤਾਂ ਲਾਹਾ ਲੈ ਸਕਣ ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।